ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਡੇ YouTube channel Matti Showroom Bareta 'ਚ ਜੀ। ਲੈ ਕੇ ਹਾਜ਼ਰ ਹੋਇਆ ਕੁਝ ਸਪੈਸ਼ਲ ਬੁਟੀਕ ਲਈ ਸੂਟ ਤਿਆਰ ਕਰਾਉਣ ਲਈ ਕੁਝ ਪਲੇਨ ਦੇ ਸਟੱਫ। ਬਹੁਤ ਹੀ ਸੋਹਣੇ ਸਟੱਫ ਨੇ, ਜਿੱਦਾਂ ਕਿ ਸ਼ਿਮਰ crush, ਬਹੁਤ ਪਿਆਰਾ ਫੈਬਰਿਕ ਹੈ। ਕਲਰ ਚਾਰਟ ਬਹੁਤ ਸੋਹਣਾ ਹੈ, ਬਿਲਕੁਲ ਨਵਾਂ ਕਲਰ ਚਾਰਟ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀ ਸੂਟਾਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਪਲੇਨ ਦੇ ਸਟੱਫਾਂ ਦੀ ਬਹੁਤ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਲਈ, with full heavy full colour chart. ਦੇਖ ਸਕਦੇ ਹੋ ਤੁਸੀਂ ਜੀ। ਦੇਖੋ ਜੀ, ਪਲੇਨ ਸ਼ਿਮਰ ਜੀ। ਜੋ ਲੜਕੀਆਂ ਬੁਟੀਕ ਲਈ ਸੂਟ ਤਿਆਰ ਕਰਾ ਰਹੀਆਂ ਨੇ ਆਪਣਾ, ਉਹਨਾਂ ਲਈ ਇਹ ਸਪੈਸ਼ਲ ਫੈਬਰਿਕ ਆਏ ਨੇ ਜੀ। ਦੇਖੋ ਕਿੰਨਾ ਪਿਆਰਾ ਕਲਰ ਚਾਰਟ ਹੈ, ਕਿੰਨੇ ਕਲਰਸ ਅਵੇਲੇਬਲ ਨੇ ਜੀ, ਦੇਖ ਸਕਦੇ ਹੋ ਤੁਸੀਂ। ਦੇਖੋ, ਇਸ ਦੇ ਵਿੱਚ ਵੀ ਕਿੰਨੇ ਕਲਰ ਚਾਰਟ ਅਵੇਲੇਬਲ ਨੇ। ਦੇਖੋ ਜੀ, ਸਾਰੇ ਕਲਰ ਮਿਲਣਗੇ ਜੀ। ਹੋਰ ਡਿਜ਼ਾਈਨ ਦਿਖਾਓ ਜੀ, ਦਿਖਾਓ ਜੀ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਫੈਬਰਿਕ ਹੈ ਜੀ। ਕਢਾਈ ਲਈ ਸੂਟ ਤਿਆਰ ਕਰਾਉਂਦੇ ਨੇ, ਬੁਟੀਕ ਫੈਬਰਿਕ ਹੈ ਜੀ, ਸਪੈਸ਼ਲ ਫੈਬਰਿਕ ਹੈ ਬੁਟੀਕ ਲਈ। ਕਲਰ ਦਿਖਾਓ ਜੀ ਇਹਦੇ। ਦੇਖੋ ਜੀ, ਵੈਰੀ ਬਿਊਟੀਫੁਲ, ਬਹੁਤ ਹੀ ਸੋਹਣੇ ਕਲਰ ਨੇ ਜੀ। ਦਿਖਾਓ ਜੀ ਕਲਰ। ਦੇਖੋ ਜੀ, ਦੇਖੋ ਜੀ, ਚਾਰਟ ਬਹੁਤ ਹੀ ਸੋਹਣਾ ਜੀ, ਬਿਲਕੁਲ ਨਵੇਂ ਕਲਰ ਨੇ ਜੀ। ਦਿਖਾਓ ਜੀ, ਐਵੇਂ ਰੱਖੋ। ਦੇਖੋ ਜੀ, ਬਿਲਕੁਲ ਨਵਾਂ ਚਾਰਟ ਹੈ, ਫੈਬਰਿਕ ਬਿਲਕੁਲ ਨਵਾਂ ਹੈ ਜੀ। ਦੇਖੋ, ਨਵੇਂ ਨਵੇਂ ਫੈਬਰਿਕ ਨੇ ਜੀ, ਲੈ ਕੇ ਹਾਜ਼ਰ ਹੋਏ ਤੁਹਾਡੇ ਲਈ। ਇੱਕ ਵਾਰੀ ਚੱਕੋ ਕਲਰ, ਦੁਬਾਰਾ ਦਿਖਾਣੇ ਜੀ ਇਹ ਸਾਰੇ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਚੱਕੀ ਚੱਲੋ ਜੀ। ਥੋੜਾ ਜਿਹਾ ਫੋਟੋ ਦੇ ਵਿੱਚ ਕਲਰ ਦਾ ਡਿਫਰੈਂਸ ਆ ਸਕਦਾ ਜੀ। ਕਲਰ ਬਹੁਤ ਪਿਆਰੇ ਨੇ। ਤੁਸੀਂ ਇਹ ਸੂਟ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਉੱਥੇ ਤੁਹਾਨੂੰ ਇਹ ਕਲਰ ਦੀ ਪ੍ਰੋਪਰ ਐਕੂਰੇਸੀ ਨਾਲ ਕਲਰ ਪਤਾ ਚੱਲੇਗਾ। ਬਹੁਤ ਪਿਆਰੇ ਕਲਰ ਨੇ ਜੀ, ਬਹੁਤ ਵਧੀਆ ਕਲਰ ਨੇ, ਦੇਖ ਸਕਦੇ ਹੋ ਤੁਸੀਂ ਜੀ। ਥੋੜਾ ਪਿਕਸ ਦੇ ਵਿੱਚ ਕਲਰ ਦਾ ਫਰਕ ਆ ਰਿਹਾ, ਬਟ ਕਲਰ ਬਹੁਤ ਹੀ ਸੋਹਣੇ ਨੇ ਜੀ। ਦਿਖਾਓ ਜੀ, ਅਗਲਾ ਚਾਰਟ ਦਿਖਾਓ ਜੀ। ਦਿਖਾਉਣ ਲੱਗਿਆ ਤੁਹਾਨੂੰ ਅਗਲਾ ਚਾਰਟ ਜੀ। ਦੇਖੋ ਜੀ, ਬਿਲਕੁਲ ਨਵੇਂ ਨਵੇਂ ਫੈਬਰਿਕ ਨੇ ਜੀ, ਪੂਰੇ ਸ਼ਾਈਨਿੰਗ ਵਾਲੇ ਬੇਸ ਨੇ। ਵਿਆਹ ਸ਼ਾਦੀਆਂ ਲਈ ਲੜਕੀਆਂ ਬੁਟੀਕ ਦੇ ਸੂਟ ਤਿਆਰ ਕਰਾ ਰਹੀਆਂ ਨੇ ਇਸ ਤੇ। ਸੂਟ ਬਹੁਤ ਹੀ ਸੋਹਣੇ ਬਣਦੇ ਨੇ ਜੀ।
ਪੂਰੀ ਫੁੱਲ ਹੈਵੀ ਡਿਮਾਂਡ ਆਈ ਹੈ ਜੀ ਇਹਦੀ। ਬ੍ਰਾਂਡਡ ਫੈਬਰਿਕ ਹੈ ਇਹ ਸਾਰਾ। ਕਲਰ ਬਹੁਤ ਸੋਹਣੇ ਨੇ ਜੀ। ਆਪਣੇ ਸਪੈਸ਼ਲ ਸੂਟ ਤਿਆਰ ਕਰਾਉਣ ਲਈ ਇਹ ਪਲੇਨ ਦੇ ਕੱਪੜੇ, ਪਲੇਨ ਦੇ ਸਟੱਫ, ਇਹਨਾਂ ਦੀ ਬਹੁਤ ਹੀ ਵਧੀਆ ਡਿਮਾਂਡ ਆ ਰਹੀ ਸੀ, ਤਾਂ ਕਰਕੇ ਤੁਹਾਡੀ ਹੈਵੀ ਡਿਮਾਂਡ ਦੇ ਉੱਤੇ ਅਸੀਂ ਇਹ ਅਵੇਲ ਕਰਾਇਆ ਹੈ। ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਬਹੁਤ ਹੈ, ਕਲਰ ਬਹੁਤ ਹੈ ਜੀ। ਇਹ ਪਲੇਨ ਦੇ ਸਟੱਫ ਤੁਸੀਂ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ, ਜਾਂ ਤੁਸੀਂ ਇਸ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਦਿਖਾਓ ਜੀ, ਦੇਖੋ ਜੀ, ਹੋਰ ਵੀ ਬਹੁਤ ਫੈਬਰਿਕ ਨੇ। ਵੀਡੀਓ ਬਹੁਤ ਲੰਬੀ ਹੋ ਚੁੱਕੀ ਹੈ ਜੀ, ਤਾਂ ਕਰਕੇ ਸਾਰੇ ਫੈਬਰਿਕ ਅਸੀਂ ਫੋਨ ਤੇ ਨਹੀਂ ਦਿਖਾ ਪਾਵਾਂਗੇ। ਇਹ ਸਟੱਫ ਤੁਸੀਂ ਲੈਣ ਲਈ ਪਹੁੰਚ ਸਕਦੇ ਹੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਦੇਖੋ ਜੀ, ਬਿਲਕੁਲ ਨਵੇਂ ਨਵੇਂ ਫੈਬਰਿਕ ਆਏ ਨੇ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਨਾਲ ਹੀ ਇਹ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ, ਤਾਂ ਜੋ ਅਸੀਂ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਸਕੀਏ। ਦੇਖ ਸਕਦੇ ਹੋ ਤੁਸੀਂ ਜੀ, ਬ੍ਰਾਂਡਡ ਬੇਸ ਨੇ, ਵਧੀਆ ਕੰਪਨੀ ਦੇ ਕੱਪੜੇ ਨੇ ਜੀ ਇਹ। ਦੇਖੋ ਜੀ, ਬਹੁਤ ਹੀ ਸੋਹਣੇ ਕਲਰ ਚਾਰਟ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੱਪੜਾ ਲੈਣ ਲਈ ਪਹੁੰਚੋ ਇਹ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।